ਇੱਕ ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਮਰਾਲਾ ਦੇ ਵਿੱਚ ਐਸਡੀਐਮ ਰਜਨੀਸ਼ ਅਰੋੜਾ ਦੀ ਅਗਵਾਈ ਹੇਠ ਇੱਕ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਐਸਡੀਐਮ ਸਮਰਾਲਾ ਦੇ ਦਫ਼ਤਰ ਤੋਂ ਸ਼ੁਰੂ ਹੋ ਕੇ ਮੁੱਖ ਬਾਜ਼ਾਰ, ਪੁਰਾਣੀ ਸਬਜ਼ੀ ਮੰਡੀ, ਬਾਲਮੀਕੀ ਮੁਹੱਲਾ ਤੇ ਵੱਖ-ਵੱਖ ਮੁਹੱਲਿਆਂ ਵਿੱਚੋਂ ਗੁਜ਼ਰਦਾ ਹੋਇਆ ਐਸਡੀਐਮ ਦਫ਼ਤਰ ਸਮਰਾਲਾ ਵਿੱਚ ਜਾ ਕੇ ਸਮਾਪਤ ਹੋਇਆ। ਇਸ ਦੀ ਅਗਵਾਈ ਐਸਡੀਐਮ ਸਮਰਾਲਾ ਰਜਨੀਸ਼ ਅਰੋੜਾ, ਡੀਐਸਪੀ ਤਰਲੋਚਨ ਸਿੰਘ, ਐਸਐਚਓ ਰਾਓ ਬਰਿੰਦਰ ਸਿੰਘ ਵੱਲੋਂ ਕੀਤੀ ਗਈ। ਫਲੈਗ ਮਾਰਚ ਵਿੱਚ ਪੰਜਾਬ ਪੁਲਿਸ ਤੋਂ ਇਲਾਵਾ ਕਰਨਾਟਕਾ ਪੁਲਿਸ ਦੇ ਜਵਾਨ ਵੀ ਮੌਜੂਦ ਰਹੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਐਸਡੀਐਮ ਸਮਰਾਲਾ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪ ਮੁਹਾਰੇ ਹੋ ਕੇ ਇੱਕ ਜੂਨ ਨੂੰ ਜੋ ਤਿਉਹਾਰ ਚੋਣਾਂ ਦਾ ਆ ਰਿਹਾ ਹੈ, ਉਸ ਨੂੰ ਵੱਧ ਚੜ੍ਹ ਕੇ ਮਨਾਉਣ ਤੇ ਗਰਮੀ ਦੇ ਮੱਦੇਨਜ਼ਰ ਦਸ ਵਜੇ ਤੋਂ ਪਹਿਲਾਂ ਪਹਿਲਾਂ ਆਪਣੀ ਵੋਟ ਦਾ ਭੁਗਤਾਨ ਕਰਨ। ਉਹਨਾਂ ਗੱਲਬਾਤ ਕਰਦਿਆਂ ਗਰਮੀ ਤੋਂ ਬਚਣ ਲਈ ਹਰ ਪੋਲਿੰਗ ਬੂਥ ਤੇ ਕੀਤੇ ਪ੍ਰਬੰਧਾਂ ਬਾਰੇ ਵੀ ਜਾਣਕਾਰੀ ਦਿੱਤੀ। ਐਸਡੀਐਮ ਸਮਰਾਲਾ ਨੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪ੍ਰਸ਼ਾਸਨ ਦਾ ਨਾਰਾ ਸੱਤਰ ਪ੍ਰਤੀਸ਼ਤ ਤੋਂ ਉੱਪਰ VOTING, ਅਬ ਕੀ ਬਾਰ ਸੱਤਰ ਪ੍ਰਤੀਸ਼ਤ ਪਾਰ ਬਾਰੇ ਵੀ ਗੱਲਬਾਤ ਕੀਤੀ।
ਤੁਸੀਂ ਸਾਰੇ ਜਾਣਦੇ ਹੋ, ਆਉਣ ਵਾਲੀ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਪਾਰਲੀਮੈਂਟਰੀ ਇਲੈਕਸ਼ਨ ਹੋਣ ਜਾ ਰਹੇ ਨੇ। ਹਿੰਦੁਸਤਾਨ ਦਾ ਸਭ ਨਾਲੋਂ ਵੱਡਾ ਤਿਉਹਾਰ, ਡੈਮੋਕ੍ਰੇਸੀ ਦਾ ਪਿੱਲਰ ਚੁਣਾਵ, ਜਿਹੜਾ ਪੰਜਾਬ 'ਚ ਇੱਕ ਜੂਨ ਨੂੰ ਹੋਣਾ ਵੇ। ਚੁਣਾਵ ਦੇ ਵਿੱਚ ਸਭ ਨਾਲੋਂ ਜ਼ਿਆਦਾ ਮਾਹੌਲ ਜਿਹੜਾ ਵਧੀਆ ਬਣਾਉਣਾ ਹੁੰਦਾ ਵੇ, ਇੱਕ ਡਰ ਤੇ ਭੈ ਤੋਂ ਮੁਕਤ ਲੋਕਾਂ ਨੂੰ ਵਾਤਾਵਰਨ ਪੈਦਾ ਕਰਕੇ ਦੇਣਾ, ਤਾਂ ਕਿ ਆਪਣੀ ਮਰਜ਼ੀ ਨਾਲ ਫ੍ਰੀ ਤੇ ਫੇਅਰ ਤਰੀਕੇ ਨਾਲ ਚੁਣਾਵ ਆਪਣਾ ਪੋਲ ਕਰ ਸਕਣ। ਉਸੇ ਲੜੀ ਦੇ ਵਿੱਚ ਅਸੀਂ ਦੋ ਪਹਿਲੋਂ ਜਿਹੜੇ ਹੈਗੇ ਆ ਫਲੈਗ ਮਾਰਚ ਕੀਤੇ ਨੇ। ਪਹਿਲਾ ਫਲੈਗ ਮਾਰਚ ਆਨਰੇਬਲ ਐਸਐਸਪੀ ਸਾਹਿਬ ਦੀ ਅਗਵਾਈ ਚ ਹੋਇਆ ਸੀ, then DSP ਤੇ ਮੇਰੇ ਸਾਹਿਬ ਵੱਲੋਂ ਤੇ ਮੇਰੇ ਵੱਲੋਂ ਅਸੀਂ ਜਿਹੜਾ ਮਾਛੀਵਾੜਾ ਦੇ ਵਿੱਚ ਕੀਤਾ ਸੀ। ਅੱਜ ਇੱਕ ਹੋਰ ਫਲੈਗ ਮਾਰਚ ਜਿਹੜੀ ਸਾਨੂੰ ਸੀਏ ਸੀਏਪੀਐਫ ਦੀ ਜਿਹੜੀ ਕੰਪਨੀ ਮਿਲੀ ਹੈ, ਟੋਟਲ ਤਿੰਨ ਕੰਪਨੀਆਂ ਖੰਨਾ ਪੁਲਿਸ ਡਿਸਟ੍ਰਿਕਟ ਨੂੰ ਮਿਲੀਆਂ ਵੇ, ਇੱਕ ਸਮਰਾਲੇ ਦੇ ਵਿੱਚ ਆਈ ਹੈ। ਉਹਨਾਂ ਨਾਲ ਅਸੀਂ ਜਿਹੜੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਵੇ, ਲੋਕਲ ਸ਼ਹਿਰ ਨੂੰ ਜਿਹੜਾ ਕਵਰ ਕੀਤਾ, ਪਲੱਸ ਇਸ ਤੋਂ ਇਲਾਵਾ ਜਿਹੜੇ ਵਲਨਰੇਬਲ ਬੂਥ ਲੋਕੇਸ਼ਨ ਹੈਗੀਆਂ ਵੇ, ਉਹਨਾਂ ਨੂੰ ਵੀ ਕਵਰ ਕੀਤਾ ਵੇ। ਜਿਹੜਾ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨਾ ਵੋਟਾਂ ਪ੍ਰਤੀ, ਪਲੱਸ ਕੌਨਫੀਡੈਂਸ ਜਿਹੜਾ ਬਿਲਡ ਕਰਨਾ, ਮੈਜ਼ਰ ਜਿਹੜੇ ਯੂਜ਼ ਕਰਨੇ ਨੇ, ਅਪਣਾਉਣੇ ਨੇ, ਉਹਦੇ ਤਹਿਤ ਅੱਜ ਇੱਕ ਫਲੈਗ ਮਾਰਚ ਕੀਤਾ ਵੇ ਤੇ ਲੋਕਾਂ ਨੂੰ ਯਕੀਨ ਦਿਵਾਇਆ ਵੇ, ਪ੍ਰਸ਼ਾਸਨ ਪੁਲਿਸ ਹਮੇਸ਼ਾ ਤੁਹਾਡੇ ਨਾਲ ਏ, ਬਿਲਕੁਲ ਨਿਰਪੱਖ ਹੋ ਕੇ ਆਪਣਾ ਵੋਟ ਦਾ ਅਧਿਕਾਰ ਦੀ ਵਰਤੋਂ ਕਰੋ ਤੇ ਆਪਣੇ ਚੰਗੇ ਨੇਤਾ ਨੂੰ ਚੁਣੋ। ਇਸੇ ਲੜੀ ਦੇ ਵਿੱਚ ਅੱਜ ਜਿਹੜਾ ਫਲੈਗ ਮਾਰਚ ਕੀਤਾ ਗਿਆ।
ਸਰ, ਸ਼ਹਿਰ ਸ਼ਹਿਰ ਦੇ ਨਾਲ ਨਾਲ ਪਿੰਡਾਂ ਵਿੱਚ ਵੀ ਇਹ ਇਹਦੀ ਕੀਤਾ ਜਾਵੇਗਾ?
ਜ਼ਿਆਦਾ ਬਿਲਕੁਲ ਬਿਲਕੁਲ ਹਰ ਥਾਂ ਤੇ ਕੀਤਾ ਜਾਂਦਾ ਵੇ। ਜਿਹੜੀ ਪ੍ਰਾਇਓਰਟੀ ਹੁੰਦੀ ਹੈ, ਉਹਨਾਂ ਥਾਵਾਂ ਤੇ ਕਰਨਾ ਹੁੰਦਾ ਜਿੱਥੇ ਬੂਥ ਵਲਨਰੇਬਲ ਹੁੰਦੇ ਨੇ। ਕੁਝ ਲੋਕੈਲਿਟੀ ਇਦਾਂ ਦੀ ਸਲਮ ਹੁੰਦੀ ਹੈ ਜਿਹੜੇ ਕਿ ਮੰਨਿਆ ਜਾ ਸਕਦਾ, ਆਪਾਂ ਪੱਕੇ ਤੌਰ ਤੇ ਤਾਂ ਨਹੀਂ ਕਹਿ ਸਕਦਾ ਵੀ ਇਹ ਇਹਨਾਂ ਨੂੰ ਕੋਈ ਵਰਗਲਾ ਸਕਦਾ ਵੇ, ਕਿਸੇ ਪੈਸੇ ਦੇ ਜ਼ੋਰ ਨਾਲ, ਪਾ ਤਾਕਤ ਦੇ ਜ਼ੋਰ ਨਾਲ, ਕਿਸੇ ਨਾ ਕਿਸੇ ਰੂਪ ਦੇ ਵਿੱਚ ਵਰਗਲਾ ਕੇ ਲਈ ਜਾ ਸਕਦੀ ਹੈ। ਉਹਨਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡ ਕਰਨਾ ਹੁੰਦਾ ਵੇ। ਅਸੀਂ ਪ੍ਰਸ਼ਾਸਨ ਤੁਹਾਡੇ ਨਾਲ ਹੈ, ਪੁਲਿਸ ਤੁਹਾਡੇ ਨਾਲ ਹੈ। ਤੁਸੀਂ ਕਿਸੇ ਦੇ ਬਹਿਕਾਵੇ 'ਚ ਨਹੀਂ ਆਉਣਾ, ਕਿਸੇ ਦੇ ਕੋਈ ਪੈਸੇ ਨਾਲ ਜਾਂ ਹੋਰ ਕਿਸੇ ਸ਼ਰਾਬ ਨਾਲ ਜਾਂ ਕਿਸੇ ਦੇ ਰੂਪ ਦੇ ਵਿੱਚ ਕੋਈ ਲਾਲਚ ਤੇ ਨਾ ਆ ਕੇ ਆਪਣੀ ਮਰਜ਼ੀ ਨਾਲ ਫ੍ਰੀ ਤੇ ਫੇਅਰ ਪੋਲ ਕਰਨਾ ਵੇ। ਉਹਦੇ ਲੜੀ ਤਹਿਤ ਇਹ ਕੀਤਾ ਗਿਆ ਸੀਗਾ। ਤੇ ਰਾਹੀਂ ਇੱਕ ਮੈਂ ਹੋਰ ਅਪੀਲ ਵੀ ਕਰਨਾ ਚਾਹੁੰਦਾ ਵਾਂ ਸਮਰਾਲਾ ਵਾਸੀਆਂ ਨੂੰ, ਕਿਉਂ ਜੋ ਜਿਹੜਾ ਸਾਡਾ ਪੋਲਿੰਗ ਸ਼ੁਰੂ ਹੋਣ ਦਾ ਸਮਾਂ ਸੱਤ ਵਜੇ ਦਾ ਵੇ ਤੇ ਜਿਹੜੀ ਮੋਕ ਪੋਲ ਹੈ ਉਸ ਤੋਂ ਨੱਬੇ ਮਿੰਟ ਪਹਿਲਾਂ ਸ਼ੁਰੂ ਹੋ ਜਾਂਦੀ, ਜਿਹੜੀ ਕਿ ਸਾਢੇ ਪੰਜ ਵਜੇ ਸ਼ੁਰੂ ਹੋ ਜਾਣੀ ਹੈ। ਹੀਟ ਵੇਵ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਵੋਟਰਾਂ ਨੂੰ ਅਪੀਲ ਕਰਦਾ ਵਾਂ ਵੀ ਦਸ ਵਜੇ ਤੋਂ ਪਹਿਲਾਂ ਤੱਕ ਜਿੰਨੇ ਲੋਕ ਵੱਧ ਚੜ੍ਹ ਕੇ ਆਪਣੇ ਇਸ ਤਿਉਹਾਰ 'ਚ ਹਿੱਸਾ ਪਾ ਸਕਦੇ ਨੇ, ਵੋਟ ਪਾਉਣ ਲਈ ਆਓ, ਤਾਂ ਕਿ ਗਰਮੀ ਤੋਂ ਪਹਿਲਾਂ ਪਹਿਲਾਂ ਜਿਹੜੀ ਸਾਡੀ VOTING percent ਹੈ ਪਹਿਲਾਂ ਹੀ ਕਾਫੀ ਜ਼ਿਆਦਾ ਹੋ ਜਾਏ। ਕੁਝ ਲੋਕ ਅਜਿਹੇ ਹੋਣਗੇ ਜਦੋਂ ਗਰਮੀ ਜ਼ਿਆਦਾ ਵੱਧ ਜਾਂਦੀ ਹੈ ਤੇ ਵੋਟ ਪਾਉਣ ਦਾ ਅਧਿਕਾਰ ਆਪਣਾ ਛੱਡ ਦਿੰਦੇ ਨੇ, ਜਾਂਦੇ ਨਹੀਂ ਗਰਮੀ ਦੇ ਚੱਕਰ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਸੱਤ ਵਜੇ ਹੁੰਮ ਹੁਮਾ ਕੇ ਆਪਣੇ ਵੋਟ ਦਾ ਅਧਿਕਾਰ ਕਰਨ ਲਈ ਆਪਣੇ ਪੋਲਿੰਗ ਬੂਥਾਂ ਤੇ ਜਾਓ ਤੇ ਵੱਧ ਤੋਂ ਵੱਧ ਜਿਹੜੇ ਵੋਟ ਪਾ ਕੇ ਡੈਮੋਕ੍ਰੇਸੀ ਨੂੰ ਹੋਰ ਮਜ਼ਬੂਤ ਕਰੋ। ਧੰਨਵਾਦ।
ਸਰ, ਜਿਹੜੇ ਗਰਮੀ ਤੋਂ ਬਚਣ ਲਈ ਕੋਈ ਉਪਾਅ ਵੀ ਕੀਤੇ ਗਏ ਨੇ ਪੋਲਿੰਗ ਬੂਥਾਂ ਦੇ ਉੱਪਰ?
ਬਿਲਕੁਲ, ਪੋਲਿੰਗ ਬੂਥਾਂ ਤੇ ਹੀਟ ਵੇਵ ਮੈਨੇਜਮੈਂਟ ਕੀਤੀ ਰੱਖੀ ਹੈ ਕਿ ਆਪਣਾ ਛਬੀਲ ਦਾ ਅਰੇਂਜਮੈਂਟ ਕੀਤਾ ਗਿਆ ਵੇ, ਬੱਚਿਆਂ ਨੂੰ ਸਾਂਭਣ ਲਈ ਕਰਚ ਦਾ ਅਰੇਂਜਮੈਂਟ ਵੀ ਕੀਤਾ ਗਿਆ, ਜਿਹੜੀ ਸਿੰਗਲ ਵੋਟਰ ਹੈ ਲੇਡੀਜ਼ ਦੇ ਨਾਲ ਬੱਚੇ ਹੋਣਗੇ। ਪੋਲਿੰਗ ਸਟਾਫ ਲਈ ਵੀ ਬੰਦੋਬਸਤ ਕੀਤਾ ਗਿਆ ਉੱਥੇ ਜਿਹੜੇ ਉਹਨਾਂ ਦੇ ਬੱਚਿਆਂ ਲਈ ਕਰਚ ਬਣਾਈ ਗਈ ਹੈ। ਟੈਂਟਿੰਗ ਦਾ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਉੱਥੇ ਜੇਕਰ ਗਰਮੀ ਦੇ ਵਿੱਚ ਲਾਈਨ ਵੱਡੀ ਹੋ ਜਾਂਦੀ ਹੈ ਤਾਂ ਉੱਥੇ ਸ਼ੇਡਸ ਹੋਣ। ਉਸ ਤੋਂ ਇਲਾਵਾ ਪੱਖਿਆਂ ਦਾ ਅਰੇਂਜਮੈਂਟ ਕੀਤਾ, ਕੂਲਰ ਅਰੇਂਜਮੈਂਟ ਕੀਤਾ ਗਿਆ। ਹਰ ਤਰ੍ਹਾਂ ਦਾ ਅਸੀਂ ਅਰੇਂਜਮੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਅਸੀਂ ਚੰਗੇ ਤਰੀਕੇ ਵਧੀਆ ਤਰੀਕੇ ਨਾਲ ਕਾਮਯਾਬ ਹੋਵਾਂਗੇ। ਤੇ ਜੋ ਸਾਡੇ ਜ਼ਿਲ੍ਹੇ ਦਾ ਨਾਅਰਾ ਵੇ, ਇਸ ਵਾਰ ਸੱਤਰ ਪਰਸੈਂਟ ਪਾਰ, ਸੱਤਰ ਪਰਸੈਂਟ ਪਲੱਸ ਪੋਲਿੰਗ ਦਾ ਆਪਣਾ ਟੀਚਾ ਰੱਖਿਆ ਵੇ ਤੇ ਆਸ ਕਰਦਾ ਵਾਂ ਤੁਸੀਂ ਇਸ ਟੀਚੇ ਨੂੰ ਕਾਮਯਾਬ ਬਣਾਉਣ ਲਈ ਸਾਡਾ ਸਹਿਯੋਗ ਦੇਵੋਗੇ। ਵੋਟਰਾਂ ਨੂੰ ਫਿਰ ਇੱਕ ਵਾਰ ਅਪੀਲ, ਇਸ ਵਾਰ ਸੱਤਰ ਪਰਸੈਂਟ ਪਾਰ ਦੇ ਨਾਅਰੇ ਦੇ ਨਾਲ ਸਾਰੇ ਵੋਟਰਾਂ ਨੂੰ ਬੇਨਤੀ ਕਰਦਾ ਵਾਂ ਵੱਧ ਚੜ੍ਹ ਕੇ ਵੋਟਾਂ ਦੇ ਤਿਉਹਾਰ ਦੇ ਵਿੱਚ ਹਿੱਸਾ ਲਓ ਤੇ ਆਪਣੀ ਵੋਟ ਜਲਦ ਜ਼ਿਆਦਾ ਤੋਂ ਜ਼ਿਆਦਾ ਜਲਦੀ ਤੋਂ ਜਲਦੀ ਕਾਸਟ ਕਰੋ। ਜਲਦੀ ਤੋਂ ਜਲਦੀ ਭਾਵ ਦਸ ਵਜੇ ਤੋਂ ਪਹਿਲਾਂ ਪਹਿਲਾਂ ਵੋਟ ਕਾਸਟ ਕਰਨ ਦੀ ਕੋਸ਼ਿਸ਼ ਕਰੋ। ਬਿਲਕੁਲ, ਪੋਲਿੰਗ ਬੂਥਾਂ ਤੇ ਹੀਟ ਵੇਵ ਮੈਨੇਜਮੈਂਟ ਕੀਤੀ ਰੱਖੀ ਹੈ ਕਿ ਆਪਣਾ ਛਬੀਲ ਦਾ ਅਰੇਂਜਮੈਂਟ ਕੀਤਾ ਗਿਆ ਵੇ, ਬੱਚਿਆਂ ਨੂੰ ਸਾਂਭਣ ਲਈ ਕਰਚ ਦਾ ਅਰੇਂਜਮੈਂਟ ਵੀ ਕੀਤਾ ਗਿਆ, ਜਿਹੜੀ ਸਿੰਗਲ ਵੋਟਰ ਹੈ ਲੇਡੀਜ਼ ਦੇ ਨਾਲ ਬੱਚੇ ਹੋਣਗੇ।
ਦੇ ਉੱਪਰ।
ਪੋਲਿੰਗ ਸਟਾਫ ਲਈ ਵੀ ਬੰਦੋਬਸਤ ਕੀਤਾ ਗਿਆ ਉੱਥੇ ਜਿਹੜੇ ਉਹਨਾਂ ਦੇ ਬੱਚਿਆਂ ਲਈ ਕਰਚ ਬਣਾਈ ਗਈ ਹੈ। ਟੈਂਟਿੰਗ ਦਾ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਉੱਥੇ ਜੇਕਰ ਗਰਮੀ ਦੇ ਵਿੱਚ ਲਾਈਨ ਵੱਡੀ ਹੋ ਜਾਂਦੀ ਹੈ ਤਾਂ ਉੱਥੇ ਸ਼ੇਡਸ ਹੋਣ। ਉਸ ਤੋਂ ਇਲਾਵਾ ਪੱਖਿਆਂ ਦਾ ਅਰੇਂਜਮੈਂਟ ਕੀਤਾ, ਕੂਲਰ ਅਰੇਂਜਮੈਂਟ ਕੀਤਾ ਗਿਆ। ਹਰ ਤਰ੍ਹਾਂ ਦਾ ਅਸੀਂ ਅਰੇਂਜਮੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਅਸੀਂ ਚੰਗੇ ਤਰੀਕੇ ਵਧੀਆ ਤਰੀਕੇ ਨਾਲ ਕਾਮਯਾਬ ਹੋਵਾਂਗੇ। ਤੇ ਜੋ ਸਾਡੇ ਜ਼ਿਲ੍ਹੇ ਦਾ ਨਾਅਰਾ ਵੇ, ਇਸ ਵਾਰ ਸੱਤਰ ਪਰਸੈਂਟ ਪਾਰ, ਸੱਤਰ ਪਰਸੈਂਟ ਪਲੱਸ ਪੋਲਿੰਗ ਦਾ ਆਪਣਾ ਟੀਚਾ ਰੱਖਿਆ ਵੇ ਤੇ ਆਸ ਕਰਦਾ ਵਾਂ ਤੁਸੀਂ ਇਸ ਟੀਚੇ ਨੂੰ ਕਾਮਯਾਬ ਬਣਾਉਣ ਲਈ ਸਾਡਾ ਸਹਿਯੋਗ ਦੇਵੋਗੇ। ਵੋਟਰਾਂ ਨੂੰ ਫਿਰ ਇੱਕ ਵਾਰ ਅਪੀਲ, ਇਸ ਵਾਰ ਸੱਤਰ ਪਰਸੈਂਟ ਪਾਰ ਦੇ ਨਾਅਰੇ ਦੇ ਨਾਲ ਸਾਰੇ ਵੋਟਰਾਂ ਨੂੰ ਬੇਨਤੀ ਕਰਦਾ ਵਾਂ ਵੱਧ ਚੜ੍ਹ ਕੇ ਵੋਟਾਂ ਦੇ ਤਿਉਹਾਰ ਦੇ ਵਿੱਚ ਹਿੱਸਾ ਲਓ ਤੇ ਆਪਣੀ ਵੋਟ ਜਲਦ ਜ਼ਿਆਦਾ ਤੋਂ ਜ਼ਿਆਦਾ ਜਲਦੀ ਤੋਂ ਜਲਦੀ ਕਾਸਟ ਕਰੋ। ਹੋ ਗਿਆ ਸੀ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਫਲੈਗ ਮਾਰਚ ਕੱਢਿਆ ਹੈ?
ਇਹਨਾਂ ਜੀ ਪਹਿਲਾਂ ਐਸਡੀਐਮ ਸਾਹਿਬ ਨੇ ਪੂਰਾ ਬਰੀਫ ਦੇ ਵਿੱਚ ਦੱਸਿਆ ਹੈ।
ਇਹ ਜਿਹੇ ਫਲੈਗ ਮਾਰਚ ਅਸੀਂ ਪਹਿਲਾਂ ਵੀ ਤਿੰਨ ਆਪਣੇ ਸਮਰਾਲੇ ਤੇ ਮਾਛੀਵਾੜੇ ਦੇ ਵਿੱਚ ਕੱਢ ਚੁੱਕੇ ਹਾਂ। ਜਿੰਨੇ ਕ੍ਰਿਟੀਕਲ ਤੇ ਸਲਮ ਏਰੀਆ ਜਿੱਥੇ ਸਾਨੂੰ ਇਹ ਖਦਸ਼ਾ ਹੋਇਆ ਵੀ ਵੋਟਾਂ ਖਰੀਦੀਆਂ ਜਾ ਸਕਦੀਆਂ ਹਨ, ਉਹਨਾਂ ਇਲਾਕਿਆਂ ਦੇ ਵਿੱਚ ਪਹਿਲਾਂ ਵੀ ਕੀਤੇ ਆ। ਅੱਜ ਵੀ ਇਸੇ ਲੜੀ ਦੇ ਤਹਿਤ ਚੱਲਦੇ ਹਾਂ, ਜਿਹੜਾ ਅਸੀਂ ਫਲੈਗ ਮਾਰਚ ਸਮਰਾਲੇ ਸ਼ਹਿਰ ਦੇ ਵਿੱਚ ਅਸੀਂ ਸੱਤਰ ਪਰਸੈਂਟ ਸ਼ਹਿਰ ਕਵਰ ਕੀਤਾ ਹੈ, ਤਾਂ ਕਿ ਲੋਕ ਜਿਹੜੇ ਆ ਭੈ ਮੁਕਤ ਹੋ ਕੇ ਆਪਣੀ ਵੋਟ ਦਾ ਸਹੀ ਵਰਤੋਂ ਕਰ ਸਕਣ ਤੇ ਸਹੀ ਲੀਡਰ ਨੂੰ, ਆਪਣੇ ਨੂੰ ਨੇਤਾ ਨੂੰ ਚੁਣ ਸਕਣ।
ਅਪੀਲ ਕੀ ਕਰਨਾ ਚਾਹੁੰਦੇ ਹੋ ਸਰ?
ਮੈਂ ਪਬਲਿਕ ਨੂੰ ਤੁਹਾਡੇ ਜਰੀਏ ਅਪੀਲ ਕਰਨੀ ਚਾਹੁੰਦਾ ਹਾਂ ਵੀ ਜਿਵੇਂ ਹੁਣ ਮੌਸਮ ਵੀ ਗਰਮੀ ਦਾ ਹੋਣ ਕਰਕੇ ਇਹ ਡਰਨ ਦੀ ਲੋੜ ਨਹੀਂ ਹੈ। ਪ੍ਰਸ਼ਾਸਨ ਵੱਲੋਂ ਜਿਹੜੇ ਹਰ ਪੁਖਤਾ ਇੰਤਜ਼ਾਮ ਕੀਤੇ ਹੋਏ ਆ, ਹਰ ਪੋਲਿੰਗ ਬੂਥ ਤੇ ਪੋਲਿੰਗ ਸਟੇਸ਼ਨ ਤੇ ਪੁਖਤਾ ਇੰਤਜ਼ਾਮ ਹੈ। ਬੇਝਿਜਕ ਹੋ ਕੇ ਜਿਹੜੇ ਆ ਵੋਟ ਪਾਉਣ ਆਉਣ, ਵੱਧ ਤੋਂ ਵੱਧ ਵੋਟ ਪਾਉਣ, ਕਿਉਂਕਿ ਡੈਮੋਕ੍ਰੇਸੀ ਦਾ ਜਿਹੜਾ ਸਾਰਾ ਤੋਂ ਇੰਡੀਆ ਦਾ ਵੱਡਾ ਤਿਉਹਾਰ ਹੈ, ਇਹ ਸਾਡੀ ਪਾਰਲੀਮੈਂਟ ਇਲੈਕਸ਼ਨ ਹੀ ਹੈ।
ਸਰ, ਗੱਲ ਕਰੀਏ ਪੰਜਾਬ ਪੁਲਿਸ ਵੀ ਹੈ ਨਾਲ ਤੇ ਗੁਜਰਾਤ ਪੁਲਿਸ ਵੀ ਇਹਦੇ ਵਿੱਚ।
ਸਾਡੇ ਪੰਜਾਬ ਪੁਲਿਸ ਤੇ ਜਿਹੜੀ ਪੈਰਾਮਿਲਟਰੀ ਫੋਰਸ ਹੈ, ਕਰਨਾਟਕਾ ਪੁਲਿਸ ਹੈ, ਸਾਡੇ ਸਾਡੀ ਕੰਪਨੀ ਜਿਹੜੀ ਹੰਡਰਡ ਜਵਾਨ ਦੀ ਆਈ ਹੋਈ ਹੈ, ਉਹ ਵੀ ਸਾਡੇ ਨਾਲ।
ਠੀਕ ਹੈ।